ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਛੋਟੇ ਬੱਚੇ ਦੀ ਜਿਹੜੀ ਨਿੱਕਰ ਹੈ ਉਹ ਕਟਿੰਗ ਕਰਾਂਗੇ। ਤੁਸੀਂ ਆਪਦੇ ਹਿਸਾਬ ਨਾਲ ਜੀ ਇਹਦਾ ਜੇਕਰ ਵੱਡੀ ਸਾਈਜ਼ ਦੀ ਕਟਿੰਗ ਕਰਨੀ ਹੈ, ਉਸ ਹਿਸਾਬ ਨਾਲ ਵੀ ਇਹਦੀ ਲੰਬਾਈ ਚੌੜਾਈ ਵਧਾ ਸਕਦੇ ਹੋ ਵੀ, ਪਰ ਮੈਂ ਛੋਟੇ ਬੱਚੇ ਦੀ ਨਿੱਕਰ ਕਟਿੰਗ ਕਰਕੇ ਤੁਹਾਨੂੰ ਦੱਸ ਰਹੀ ਹਾਂ। ਇਹਦੇ ਨਾਲ ਤੁਹਾਨੂੰ ਇੱਕ ਤਾਂ ਕਟਿੰਗ ਕਰਨ ਦੀ ਤੱਕ ਆਊਗੀ, ਇੱਕ ਜਿਹੜੀਆਂ ਇਹਦੀਆਂ ਲੇੜੀਆਂ ਨੇ ਉਹ ਮੋੜਨੀਆਂ ਆਪਾਂ ਵੀ ਕਿ ਮੋੜਨਾ ਜਦੋਂ ਤੁਹਾਡਾ ਹੱਥ ਖੁੱਲੂਗਾ। ਸਾਰਿਆਂ 'ਚੋਂ ਪਹਿਲਾਂ ਤਾਂ ਜਦੋਂ ਤੁਸੀਂ ਵੀ ਸਿਲਾਈ ਦਾ ਕੰਮ ਸਿੱਖਦੇ ਹੋ, ਤੁਹਾਨੂੰ ਕਾਟਨ ਦਾ ਕੱਪੜਾ ਚਾਹੀਦਾ ਜੀ, ਸਿੰਥੈਟਿਕ ਕੱਪੜਾ ਨਾ ਲਿਓ, ਕਾਟਨ ਦਾ ਕੱਪੜਾ ਲਿਓ, ਭਾਵੇਂ ਵੀ ਘੱਟ ਰੇਟ ਵਾਲਾ ਲੈ ਲਿਓ, ਵੀ ਚਲੋ ਜ਼ਿਆਦਾ ਖਰਚਾ ਕਰਨ ਦੀ ਵੀ ਜ਼ਰੂਰਤ ਨਹੀਂ, ਪਰ ਕੱਪੜਾ ਕਾਟਨ ਦਾ ਚਾਹੀਦਾ ਗਾ। ਰੇਸ਼ਮੀ ਕੱਪੜੇ 'ਤੇ ਨਾ ਤੁਹਾਡੇ ਤੋਂ ਵਧੀਆ ਕਟਿੰਗ ਹੋਣੀ ਹੈ, ਨਾ ਸਫਾਈ ਆਉਣੀ ਹੈ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਡਬਲ ਫੋਲਡ ਕਰ ਲਿਆ, ਵੀ ਕੰਨੀ ਨਾਲ ਕੰਨੀ ਮਿਲਾ ਲਈ ਕੱਪੜੇ ਨੂੰ, ਅਤੇ ਫਿਰ ਇਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਲੰਬਾਈ ਲਵਾਂਗੇ, ਜਿੰਨੀ ਵੀ ਆਪਾਂ ਨਿੱਕਰ ਦੀ ਲੰਬਾਈ ਰੱਖਣੀ ਆ, ਉਹਦਾ ਮਾਰਜਨ ਰੱਖ ਕੇ। ਇਹ ਦੇਖੋ ਜੀ, ਮੈਂ ਕੰਨੀ ਨਾਲ ਕੰਨੀ ਮਿਲਾ ਕੇ ਡਬਲ ਫੋਲਡ ਕਰ ਲਿਆ। ਹੁਣ ਮੈਂ ਇਹਨੂੰ ਫੋਰ ਫੋਲਡ ਕਰ ਲੂੰਗੀ, ਵੀ ਇੱਕ ਵਾਰੀ ਹੋਰ ਮੋੜ ਲਾਂਗੇ, ਇਹਦੀਆਂ ਚਾਰ ਤਹਿਆਂ ਬਣ ਜਾਣਗੀਆਂ। ਇਹਦੇ ਨਾਲ ਆਪਣੇ ਜਿਹੜੇ ਨਿੱਕਰ ਦੇ ਦੋਨੇ ਪੱਲੇ ਬਣ ਜਾਂਦੇ ਨੇ। ਇਹ ਦੇਖੋ ਜੀ, ਹੁਣ ਇਹ ਚਾਰ ਤਹਿਆਂ ਹੋ ਗਈਆਂ, ਦੋ ਪੱਲੇ ਬਣ ਜਾਣਗੇ, ਇੱਕ ਸਾਈ ਇੱਕ ਉੱਧਰਲੀ ਸਾਈਡ ਵਾਲਾ, ਇੱਕ ਉੱਧਰਲੀ ਸਾਈਡ ਵਾਲਾ। ਇਹਦੀ ਇੱਕ ਨਿੱਕਰ ਦੀ ਕਟਿੰਗ ਹੋ ਜੂਗੀ ਇਹਦੇ ਵਿੱਚੋਂ। ਹੁਣ ਆਪਾਂ ਨੇ ਇਹਦੀ ਚੌੜਾਈ ਹੈ ਜੀ, ਦੇਖੋ ਸਾਢੇ ਕੁ ਨੌ ਇੰਚ, ਛੋਟੇ ਪਨੇ ਦਾ ਕੱਪੜਾ ਇਹ, ਸਾਢੇ ਕੁ ਨੌ ਇੰਚ ਚੌੜਾਈ ਹੈਗੀ ਇਹਦੀ, ਅਤੇ ਆਪਾਂ ਇਸੇ ਹਿਸਾਬ ਦੇ ਸਾਈਜ਼ ਦੀ ਕਟਿੰਗ ਕਰਨੀ ਹੈਗੀ। ਆਪਾਂ ਨੇ ਇਹਦੀ ਲੰਬਾਈ ਲੈ ਲੈਣੀ ਆ ਲਗਭਗ ਪੰਦਰਾਂ ਇੰਚ, ਅਤੇ ਇਹਦੇ ਵਿੱਚੋਂ ਦੋ ਇੰਚ ਆਪਣਾ ਨਿਕਲ ਜੂਗਾ ਉੱਪਰ ਨੇਫੇ ਵਾਲੀ ਸਾਈਡ, ਜਿੱਥੇ ਆਪਾਂ ਲਾਸਟਿਕ ਪਾਉਣੀ ਆ, ਭਾਵੇਂ ਤੁਸੀਂ ਨਾਲਾ ਪਾਓ। ਪੁਰਾਣੇ ਜ਼ਮਾਨਿਆਂ 'ਚ ਤਾਂ ਬੁੜੀਆਂ ਨਾਲਾ ਹੀ ਪਾ ਲੈਂਦੀਆਂ ਸੀ ਬੱਚਿਆਂ ਦੀ ਨਿੱਕਰ 'ਚ, ਅਤੇ ਵੀ ਚਲੋ ਅੱਜ ਕੱਲ੍ਹ ਦਿਨੋਂ ਦਿਨ ਨਵੀਆਂ ਨਵੀਆਂ ਆਈ ਜਾਂਦੀਆਂ ਨੇ ਹੈ ਨਾ, ਲਾਸਟਿਕਾਂ ਪਾਉਂਦੇ ਆਪਾਂ ਵੀ। ਨੀਚੋਂ ਆਪਾਂ ਜਿਹੜਾ ਵੀ ਪੱਟਾਂ ਤੋਂ ਫੋਲਡ ਕਰਨਾ ਕੱਪੜਾ, ਉਹਦੀ ਲੇਡੀ ਵਾਸਤੇ ਕੱਪੜਾ ਰੱਖ ਦਾਂਗੇ। ਫਿਰ ਆਪਾਂ ਵਿੱਚੋਂ ਇਹਦੇ ਝੋਲੀ ਵੀ ਤੁਹਾਨੂੰ ਕੱਢਣੀ ਸਿਖਾਵਾਂਗੇ ਵੀ ਬਿਨਾਂ ਮਿਆਨੀ ਤੋਂ, ਵੀ ਜਿਹੜੀ ਮਿਆਨੀ ਵਾਲੀ ਨਿੱਕਰ ਆਪਾਂ ਬਣਾਉਂਦੇ ਹਾਂ ਉਹ ਬਹੁਤ ਔਖੀ ਲੱਗਦੀ ਆ, ਉਹਦੀਆਂ ਮਿਆਨੀਆਂ ਪਾਉਣੀਆਂ ਔਖੀਆਂ ਲੱਗ ਜਾਂਦੀਆਂ ਨੇ। ਅਤੇ ਇਹਦੇ ਨਾਲ ਜਿਹੜੇ ਜੇ ਆਪਾਂ ਇਸ ਤਰੀਕੇ ਨਾਲ ਨਿੱਕਰ ਦੀ ਕਟਿੰਗ ਕਰਾਂਗੇ ਤਾਂ ਜਿਵੇਂ ਛੋਟੇ ਬੱਚੇ ਕਈ ਵਾਰੀ ਖੇਡਦੇ ਹੁੰਦੇ ਨੇ, ਭੱਜਦੇ ਨੇ, ਦੌੜਦੇ ਨੇ, ਤਾਂ ਉਹਨਾਂ ਨੂੰ ਖਿੱਚ ਨਹੀਂ ਪੈਂਦੀ ਉਹ ਨਿੱਕਰਾਂ ਨੂੰ। ਵੀ ਤੁਹਾਨੂੰ ਮੈਂ ਇਹ ਤਰੀਕਾ ਦੱਸੂੰਗੀ ਬਿਨਾਂ ਮਿਆਨੀ ਤੋਂ ਆਪਾਂ ਨਿੱਕਰ ਦੀ ਸਹੀ ਕਟਿੰਗ ਛੋਟੇ ਬੱਚਿਆਂ ਦੀ ਕਿਵੇਂ ਕਰੀਏ। ਅੱਜ ਕੱਲ੍ਹ ਤਾਂ ਜੀ ਛੋਟੇ ਬੱਚਿਆਂ ਦੇ ਵੀ ਰੈਡੀਮੇਡ ਆ ਰਹੇ ਨੇ, ਪਰ ਜਿਹੜੇ ਉਹ ਰੈਡੀਮੇਡ ਹੁੰਦੀਆਂ ਨੇ ਨਾ, ਉਹਨਾਂ ਦੇ ਜਿਹੜੀਆਂ ਝੋਲੀਆਂ ਹੁੰਦੀਆਂ ਨੇ ਬਹੁਤ ਟਾਈਟ ਹੁੰਦੀਆਂ ਨੇ ਬੱਚਿਆਂ ਦੇ, ਉਹ ਕਦੇ ਨਹੀਂ ਪਾਉਣੀ ਚਾਹੀਦੀ। ਲਗਭਗ ਤਿੰਨ ਸਾਲ ਤੱਕ ਦੇ ਬੱਚੇ ਦੇ ਨਾ ਜਿੱਥੇ ਤੱਕ ਹੋ ਸਕੇ ਆਪਾਂ ਨੂੰ ਘਰ ਦੇ ਬਣਾਏ ਖੁੱਲ੍ਹੇ ਡੁੱਲੇ ਕੱਪੜੇ ਪਾਉਣੇ ਚਾਹੀਦੇ ਨੇ। ਅੱਜ ਕੱਲ੍ਹ ਆਪਾਂ ਫੈਸ਼ਨਾਂ 'ਚ ਵੜ ਗਏ ਜੀ, ਆਪਾਂ ਇਸ ਚੀਜ਼ ਦਾ ਧਿਆਨ ਨਹੀਂ ਹੈ ਨਾ ਦਿੰਦੇ ਹੈਗੇ, ਜਿਹੜਾ ਅੱਗੇ ਜਾ ਕੇ ਆਪਾਂ ਨੂੰ ਵੀ ਨੁਕਸਾਨ ਹੀ ਹੁੰਦਾ ਇਹ ਚੀਜ਼ਾਂ ਦਾ, ਕੋਈ ਫਾਇਦਾ ਨਹੀਂ ਹੈਗਾ। ਬਸ ਇੱਕ ਐ fashion ਦੇ ਪਿੱਛੇ ਲੱਗ ਜਾਂਦੇ ਹਾਂ ਵੀ ਕੋਈ ਕੀ ਕਹੂਗਾ।
ਬਾਕੀ ਜੇ ਹੋ ਸਕੇ ਤਾਂ ਰਾਤ ਰੂਤ ਨੂੰ ਤਾਂ ਐਵੇਂ ਖੁੱਲ੍ਹੇ ਕੱਪੜੇ ਪਾ ਕੇ ਪਾਉਣਾ ਚਾਹੀਦਾ ਛੋਟੇ ਬੱਚੇ ਨੂੰ ਤਾਂ। ਵੱਡੇ ਬੱਚੇ ਤਾਂ ਜਦੋਂ ਹੋ ਜਾਂਦੇ ਨੇ ਜੀ, ਫਿਰ ਤਾਂ ਆਪਣੇ ਆਪ ਹੀ ਨਹੀਂ ਪਾਉਂਦੇ, ਕਹਿ ਦਿੰਦੇ ਨੇ ਇਹ ਤਾਂ ਅਸੀਂ ਪਾਉਣੇ ਹੀ ਨਹੀਂ ਹੈਗਾ। ਸਾਰਿਆਂ ਤੋਂ ਪਹਿਲਾਂ ਤਾਂ ਜੀ ਦੋ ਇੰਚ ਕੱਪੜਾ ਆਪਾਂ ਉੱਪਰ ਰੱਖਾਂਗੇ ਜਿੱਥੇ ਆਪਾਂ ਲਾਸਟਿਕ ਪਾਉਣੀ ਹੈਗੀ, ਅਤੇ ਦੋ ਇੰਚ ਪੌਣੇ ਕੁ ਦੋ ਇੰਚ ਆਪਾਂ ਨੀਚੇ ਰੱਖ ਲਾਂਗੇ ਜਿੱਥੋਂ ਆਪਾਂ ਨੇ ਵੀ ਲੇੜੀ ਮੋੜਨੀ ਹੈਗੀ ਪੱਟਾਂ ਵਾਲੀ। ਅਤੇ ਇੱਥੇ ਆਪਾਂ ਨਿਸ਼ਾਨ ਲਾ ਲਿਆ ਜੀ। ਇੱਥੋਂ ਆਪਾਂ ਲੇੜੀ ਮੋ ਇੱਥੋਂ ਇਹ ਆਪਾਂ ਲਾਸਟਿਕ ਪਾਉਣੀ ਹੈਗੀ, ਇੱਥੋਂ ਆਪਾਂ ਨੇਫਾ ਫੋਲਡ ਕਰਨਾ ਮਤਲਬ ਕਿ ਇਸ ਨਿੱਕਰ ਦਾ। ਅਤੇ ਨੀਚੇ ਇਹਦੀ ਉਲਟ ਸਾਈਡ ਆਪਾਂ ਵੀ ਜਿਹੜੇ ਆਪਣੀਆਂ ਵੀ ਨੀਚੇ ਲੇੜੀ ਮੋੜ ਦਿਆਂਗੇ ਆਪਣੇ ਪੱਟਾਂ ਵਾਲੀ ਸਾਈਡ, ਉਹ ਹੋ ਗਈ, ਉਹਦਾ ਮਾਰਜਨ ਰੱਖਿਆ ਗਾ ਮੈਂ। ਹੁਣ ਆਪਾਂ ਇਹਦੇ ਸੈਂਟਰ 'ਚੋਂ ਝੋਲੀ ਰੱਖਾਂਗੇ ਜੀ। ਇਹਦੀ ਜਿਹੜੀ ਆਪਾਂ ਵੀ ਝੋਲੀ ਦਾ ਕੱਪੜਾ ਗਾ, ਉਹ ਆਪਾਂ ਨੇ ਚੌੜਾ ਰੱਖਣਾ ਸਵਾ ਦੋ ਇੰਚ 'ਤੇ ਨਿਸ਼ਾਨ ਲੈ ਲੈ ਕੇ ਆਇਓ ਤੁਸੀਂ। ਐਲ ਐਲ ਦੀ ਸ਼ੇਪ ਦਾ ਆਪਾਂ ਇੱਕ ਨਿਸ਼ਾਨ ਲਾਵਾਂਗੇ। ਇਸ ਤੁਸੀਂ ਸਵਾ ਦੋ ਇੰਚ 'ਤੇ ਰੱਖਣਾ ਗਾ। ਇਹ ਲਗਭਗ ਆਪਣੀ ਝੋਲੀ ਬਿਨਾਂ ਨੇਫੇ ਤੋਂ ਅੱਠ ਇੰਚ ਦੀ ਤੁਸੀਂ ਰੱਖ ਸਕਦੇ ਹੋ। ਇਸ ਤੋਂ ਵੱਡੀ, ਜ਼ਿਆਦਾ ਵੱਡੀ ਵੀ ਨਹੀਂ ਸਹੀ ਰਹਿੰਦੀ ਜੀ, ਅਤੇ ਛੋਟੀ ਵੀ ਬੱਚੇ ਦੇ ਟਾਈਟ ਨਾ ਰਹੇ। ਅੱਠ ਕੁ ਇੰਚ ਦੀ ਬਹੁਤ ਹੈ ਜੀ ਛੋਟੇ ਬੱਚੇ ਦੀ। ਜੇਕਰ ਬੱਚਾ ਭਾਰੀ ਹੈਗਾ, ਤੁਸੀਂ ਉਸ ਹਿਸਾਬ ਨਾਲ ਆਪਦਾ ਵੱਧ ਘੱਟ ਲੈ ਸਕਦੇ ਹੋ ਸਾਈਜ਼ ਇਹਦਾ। ਇਹ ਤੁਹਾਨੂੰ ਪਤਾ ਜੀ ਤੁਸੀਂ ਵੀ ਕਿਵੇਂ ਦੇ ਬੱਚੇ ਦੀ, ਵੀ ਕੋਈ ਪਤਲਾ ਬੱਚਾ, ਵੱਡਾ, ਛੋਟਾ ਨਾ, ਉਸ ਹਿਸਾਬ ਦੇ ਤੁਸੀਂ ਸਾਈਜ਼ ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਆਪਾਂ ਕਿੰਨਾ ਕੁ ਰੱਖੀਏ। ਕਈ ਵਾਰੀ ਕੀ ਕਰਦੇ ਹਾਂ, ਆਪਾਂ ਪੌਣੇ ਇੰਚ ਦੀ ਕਾਟ ਪਾ ਦਿੰਦੇ ਹਾਂ, ਜਿਹੜੀ ਕਿ ਬਹੁਤ ਘੱਟ ਹੈਗੀ। ਪੌਣੇ ਇੰਚ ਦੀ ਕਾਟ ਨਹੀਂ ਜੀ ਪਾਉਣੀ ਹੈਗੀ, ਆਪਾਂ ਇੱਕ ਇੰਚ 'ਤੇ ਸ਼ੇਪ ਦੇਵਾਂਗੇ। ਤੁਸੀਂ ਹੁਣ ਮੈਂ ਤੁਹਾਨੂੰ ਬਿਨਾਂ ਨਾਪੇ ਦੱਸਦੀ ਹਾਂ, ਦੇਖੋ ਮੇਰਾ ਪੂਰਾ ਇੱਕ ਇੰਚ 'ਤੇ ਸ਼ੇਪ ਜਾ ਰਿਹਾ ਹੈਗਾ। ਜਿਹੜੀ ਪੌਣੇ ਇੰਚ ਦੀ ਕਾਟ ਆਪਾਂ ਪਾਉਂਦੇ ਹਾਂ, ਉਹ ਜ਼ਿਆਦਾ ਗੋਲ ਹੋ ਜਾਂਦੀ ਹੈ, ਇੱਕੋ ਲਖਤ ਚੁੰਝਾਂ ਜਿਹੀਆਂ ਨਿਕਲ ਆਉਂਦੀਆਂ ਨੇ। ਇਹ ਤੁਸੀਂ ਜੇਕਰ ਵੀ ਤੁਹਾਨੂੰ ਇਹ ਹੈ ਨਾ ਵੀ ਸ਼ੇਪ ਆਪਾਂ ਨੂੰ ਵੀ ਜ਼ਿਆਦਾ ਵੀ ਡੂੰਘੀ ਨਹੀਂ ਦੇਣੀ, ਥੋੜ੍ਹੀ ਥੋੜ੍ਹੀ ਹਲਕੀ, ਤਾਂ ਤੁਸੀਂ ਡੇਢ 'ਤੇ ਵੀ ਪਾ ਸਕਦੇ ਹੋ, ਪਰ ਇਸ ਤੋਂ ਘਟਾਇਓ ਨਾ। ਇਹਦਾ ਆਪਾਂ ਜਿਹੜੇ ਪੱਟ ਨੇ ਉਹ ਸੱਤ ਇੰਚ ਰੱਖਣੇ ਨੇ, ਆਪਾਂ ਅੱਠ 'ਤੇ ਕਟਿੰਗ ਕਰ ਲਾਂਗੇ, ਹੈ ਨਾ। ਇੱਥੋਂ ਆਪਾਂ ਲੋ ਲੇੜੀ ਫੋਲਡ ਕਰਨੀ ਹੈ। ਇਹ ਲੇੜੀ ਫੋਲਡ ਦਾ ਵੀ ਨਿਸ਼ਾਨ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਐ ਉੱਪਰ ਨੂੰ ਕੱਪੜਾ ਫੋਲਡ ਕਰ ਲਿਓ। ਇੱਥੋਂ ਜਦੋਂ ਫਿਰ ਤੁਸੀਂ ਕਾਟ ਪਾਉਂਗੇ, ਤੁਹਾਡਾ ਕੱਟ ਪੈ ਜਾਊਗਾ। ਫਿਰ ਇੱਥੋਂ ਤੁਸੀਂ ਲੇੜੀ ਆਸਾਨੀ ਨਾਲ ਤੁਹਾਨੂੰ ਪਤਾ ਲੱਗ ਜੂ ਵੀ ਇੰਨਾ ਮਾਰਜਨ ਆਪਾਂ ਨੇ ਲੇੜੀ 'ਚ ਦੇਣਾ ਗਾ। ਇਹ ਤਰੀਕਾ ਸੌਖਾ ਜੀ। ਅਤੇ ਇੱਥੋਂ ਦੇਖੀਏ ਆਪਣੇ ਪੱਟਾਂ ਵਾਲੀ ਸਾਈਡ ਦੇ ਸਿਲਾਈ ਵਾਲਾ ਕੱਪੜਾ ਆ ਗਿਆ। ਇੱਥੋਂ ਆਪਾਂ ਝੋਲੀਆਂ ਦੀਆਂ ਕਾਟਾਂ ਪਾ ਦਿੰਦੇ ਹਾਂ। ਇਹਦੀ ਨੀਕਰ ਦੀ ਝੋਲੀ ਦਾ ਕੋਈ ਵੱਡੀ ਛੋਟੀ ਦਾ ਕੋਈ ਫਰਕ ਨਹੀਂ ਹੁੰਦਾ ਜੀ, ਇਹਨਾਂ ਦੇ ਚਾਰੇ ਜਿਹੜੇ ਵੀ ਦੋਏ ਪੱਲੇ ਸੇਮ ਕਟਿੰਗ ਹੋਣਗੇ। ਇੱਥੋਂ ਉੱਪਰੋਂ ਸਿੱਧਾ ਜਾਊਗਾ, ਥੋੜ੍ਹਾ ਜਿਹਾ ਆਪਾਂ ਸ਼ੇਪ ਵੀ ਰਾਊਂਡ ਸ਼ੇਪ ਦੇਣੀ ਆ ਕੋਨੇ 'ਚੋਂ। ਇੱਥੋਂ ਆਪਾਂ ਕੱਟ ਲਾ ਲਾਂਗੇ ਜੀ ਨੇਫਾ ਮੋੜਨ ਦਾ। ਹੁਣ ਦੇਖੋ ਆਪਾਂ ਇਹਨੂੰ ਅਲੱਗ-ਅਲੱਗ ਕਰਕੇ ਦਿਖਾਉਣੇ ਆ ਵੀ ਆਪਣੇ ਦੋ ਵੀ ਇੱਕ ਨਿੱਕਰ ਦੀਆਂ ਦੋਨੋਂ ਸਾਈਡਾਂ ਆ ਗਈਆਂ। ਦੇਖੋ ਇੱਕ ਇਹ ਹੁਣ ਜਿਹੜੀ ਜੜੀ ਜਾਣੀ ਹੈ ਉਹ ਇਉਂ ਜੜੀ ਜਾਣੀ ਹੈ ਜਿਵੇਂ ਮੈਂ ਤਹਿ ਖੋਲ੍ਹੀ ਸੀਗੀ। ਪਰ ਜੇ ਜੇਕਰ ਆਪਾਂ ਤੁਹਾਨੂੰ ਵੀ ਖੋਲ੍ਹ ਕੇ ਦਿਖਾਈਏ ਵੀ ਤੁਸੀਂ ਸੋਚੋਗੇ ਕਿਵੇਂ ਹੈ, ਤਾਂ ਇਹ ਇੱਕ ਸਾਈਡ ਹੋ ਗਿਆ ਜੀ, ਆਪਣੇ ਇੱਕ ਸਾਈਡ ਪੱਟ ਹੋ ਗਏ, ਦੂਸਰੀ ਸਾਈਡ ਦੇ ਇਹ ਹੋ ਗਏ। ਆਪਾਂ ਹੁਣ ਇਹਨਾਂ ਨੂੰ ਇੱਕ ਦੂਜੇ ਵੱਲ ਝੋਲੀ ਦੇ ਮੂੰਹ ਕਰ ਦਾਂਗੇ ਤੇ ਇਹਨਾਂ ਨੂੰ ਮਿਲਾ ਲਾਂਗੇ, ਦੋਨਾਂ ਸਿਲਾਈ ਲਾ ਲਾਂਗੇ। ਸਾਰਿਆਂ ਚੋਂ ਪਹਿਲਾਂ ਤਾਂ ਤੁਸੀਂ ਝੋਲੀ ਵਾਲੀ ਸਿਲਾਈ ਲਾਉਣੀ ਹੈ, ਇਹ ਵਾਲੀ ਜਿਹੜੀ ਮੈਂ ਤੁਹਾਨੂੰ ਦੱਸ ਰਹੀ ਹੈਗੀ। ਇਹ ਸਿਲਾਈ ਲਾ ਕੇ ਜੀ ਇਸ ਤੋਂ ਬਾਅਦ ਨੀਚੇ ਤੁਸੀਂ ਲੇਡੀ ਫੋਲਡ ਕਰਨੀ ਹੈ, ਫਿਰ ਤੁਸੀਂ ਪੱਟਾਂ ਵਾਲੀ ਸਿਲਾਈ ਲਾ ਦੇਣੀ ਹੈਗੀ। ਸਿਲਾਈਆਂ ਭੈਣੋ ਸਿੱਧੀਆਂ ਨੇ ਇਹਦੀਆਂ, ਕੋਈ ਉਹ ਨਹੀਂ ਹੈਗਾ। ਇਹ ਇੱਕ ਇਹ ਨਿੱਕਰ ਦਾ ਇੱਕ ਫਾਇਦਾ ਜੀ, ਜਦੋਂ ਬੱਚਾ ਬੈਠਦਾ ਫਿਰ ਉਹਨੂੰ ਖਿੱਚ ਨਹੀਂ ਪੈਂਦੀ ਹੈਗੀ। ਆਪਣੇ ਬੈਠਣ ਵੇਲੇ ਬੱਚਾ ਰੁੜਦਾ ਹੋਵੇ, ਬੈਠਦਾ ਹੋਵੇ, ਖੇਡਦਾ ਹੋਵੇ ਹੈ ਨਾ, ਵੀ ਇਹਦੀ ਖਿੱਚ ਨਹੀਂ ਪੈਂਦੀ ਹੈਗੀ ਝੋਲੀ ਕੋਲੋਂ। ਇੱਥੋਂ ਤੁਸੀਂ ਜਿੱਥੇ ਮੈਂ ਨਿਸ਼ਾਨ ਲਾਏ ਨੇ ਸਿਲਾਈਆਂ ਲਾ ਦੇਣੀਆਂ ਨੇ। ਇਹ ਸਿਲਾਈਆਂ ਜੋੜਨ ਤੋਂ ਬਾਅਦ ਤੁਸੀਂ ਜਿਹੜੀਆਂ ਇਹ ਪੱਟਾਂ ਵਾਲੀ ਲੇਡੀ ਫੋਲਡ ਕਰਨੀ ਆ, ਲੇਡੀ ਫੋਲਡ ਕਰਕੇ ਇਹਦੇ ਅੰਦਰੋਂ ਸਿਲਾਈ ਲਾ ਦੇਣੀ ਆ ਸੱਤ ਇੰਚ ਰੱਖ ਕੇ। ਫਿਰ ਇਹ ਤੋਂ ਬਾਅਦ ਨੇਫਾ ਮੋੜ ਕੇ ਇਹਦੇ ਵਿੱਚ ਤੁਸੀਂ ਲਾਸਟਿਕ ਪਾ ਦਿਓ। ਇਹ ਆਪਣੀ ਨਿੱਕਰ ਤਿਆਰ ਬਣ ਕੇ ਜੀ ਸਿਰਫ ਪੰਦਰਾਂ ਮਿੰਟਾਂ ਦੇ ਵਿੱਚ ਤੁਸੀਂ ਨਿੱਕਰ ਤਿਆਰ ਕਰ ਸਕਦੇ ਹੋ। ਜਿੰਨਾ ਹੋ ਸਕੇ ਤਿੰਨ ਕੁ ਸਾਲ ਤੱਕ ਦੇ ਬੱਚੇ ਦੇ ਤਾਂ ਘਰ ਦੀਆਂ ਬਣੀਆਂ ਵੀ ਨਿੱਕਰਾਂ ਪਾਓ ਤੁਸੀਂ। ਵਧੀਆ ਆਪਣਾ ਕਾਟਨ ਦਾ ਕੱਪੜਾ ਲੈ ਆਓ, ਸੋਹਣੀਆਂ ਲੱਗਦੀਆਂ ਨੇ ਨਾਲ ਤਾਂ। ਘਰੇ ਤਾਂ ਬਿਲਕੁਲ ਪਾਓ ਜੀ, ਕਿਉਂਕਿ ਟਾਈਟ ਕੱਪੜਾ ਛੋਟੇ ਬੱਚੇ ਦੇ ਨਹੀਂ ਪਾਉਣਾ ਚਾਹੀਦਾ। ਇਹ ਦੇਖੋ ਜੀ, ਇੱਥੋਂ ਆਪਾਂ ਨੇ ਲੇਡੀਆਂ ਫੋਲਡ ਕਰਕੇ ਇਸ ਤਰੀਕੇ ਨਾਲ ਸਿਲਾਈ ਲਾ ਦੇਣੀ ਹੈਗੀ। ਬਿਲਕੁਲ ਸੌਖਾ ਤਰੀਕਾ ਜੀ, ਮੈਂ ਤੁਹਾਨੂੰ ਕੋਈ ਜ਼ਿਆਦਾ ਤਾਮ ਝਾਮ ਵਾਲੀ ਚੀਜ਼ ਨਹੀਂ ਦੱਸੀ ਵੀ ਤੁਹਾਨੂੰ ਕਾਟਾਂ ਪਾਉਣੀਆਂ ਔਖੀਆਂ ਨੇ। ਇਹ ਤੁਸੀਂ ਅੱਖਾਂ ਮੀਚ ਕੇ ਕਾਟ ਪਾ ਸਕਦੇ ਹੋ। ਕੱਲ੍ਹ ਨੂੰ ਆਪਾਂ ਜਿਹੜਾ ਕੁੜਤੇ ਪਜਾਮੇ ਦੀ ਕਟਿੰਗ ਕਰਾਂਗੇ ਬੱਚੇ ਦਾ, ਉਹ ਵੀ ਤੁਹਾਨੂੰ ਬੱਚੇ ਦਾ ਦੱਸੂੰਗੀ ਮੈਂ, ਡੇਢ ਦੋ ਦੋ ਢਾਈ ਸਾਲ ਦੇ ਦਾ। ਤੁਸੀਂ ਇੰਨਾ ਕੁ ਕੱਪੜਾ ਵੀ ਢਾਈ ਕੁ ਮੀਟਰ ਤੱਕ ਕਾਟਨ ਦਾ ਕੱਪੜਾ ਲੈ ਲਿਓ। ਇਸ ਤੋਂ ਬਾਅਦ ਜੀ ਆਪਾਂ ਹੋਰ ਕੱਪੜਾ ਵੇਸਟ ਨਹੀਂ ਕਰਾਂਗੇ, ਫਿਰ ਸੂਟਾਂ ਦੀ ਕਟਿੰਗ ਤੁਹਾਨੂੰ ਦੱਸਿਆ ਕਰਾਂਗੇ। ਧੰਨਵਾਦ ਜੀ।